ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਇੱਥੇ ਪਹੁੰਚੇ ਆ ਬਿਹਾਰ ਦੇ ਵਿੱਚ। ਸੰਗਤ ਜੀ, ਇਹ ਤੁਸੀਂ ਦੇਖ ਸਕਦੇ ਹੋ, ਮੈਂ ਇੱਧਰ, ਇਹ ਦੇਖ ਸਕਦੇ ਹੋ, ਇੱਥੇ ਪੰਡਤ ਚ ਆਪਣੀ ਗੱਦੀ ਲਾ ਕੇ ਬਹਿੰਦਾ।
ਇੱਥੇ ਗੁਰੂ ਗ੍ਰੰਥ ਸਾਹਿਬ।
ਤੇ ਇਹ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆ। ਸੁਭਾਇਮਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇਹ ਹਾਲ ਆ ਇੱਥੇ।
ਕਿੰਨੇ ਸਾਲਾਂ ਤੋਂ ਗੁਰੂ ਗ੍ਰੰਥ ਸਾਹਿਬ ਨਹੀਂ
ਕਿੰਨੇ ਸਾਲ?
ਦਰਸ਼ਨ ਕਰੋ।
ਆਹ ਸਾਰੇ ਲੱਗੀਆਂ ਹੋਈਆਂ।
ਦਰਸ਼ਨ ਕਰ ਲਓ।
ਵਾਹਿਗੁਰੂ, करते हैं, दर्शन करते हैं।
ਰੁਕ ਜਾ ਬਾਬਾ ਜੀ, ਪਹਿਲੇ ਐਸੇ ਰੁਕ ਜਾਈਏ, ਅਭੀ ਹਰ ਬਾਰ ਆਈਏ ਮਤ।
ਹਾਂ।
ਫਿਰ ਥੱਲੇ ਦਾ ਸਥਾਨ ਫਿਰ ਇੱਧਰ।
ਅੱਛਾ।
ਪਹਿਲੇ ਚੱਕਣ ਜ਼ਰੂਰ ਜਾਓ।
ਵਾਹਿਗੁਰੂ, ਵਾਹਿਗੁਰੂ। ਥੋੜੀ ਇੱਧਰ ਹੋ ਜਾ, ਉੱਧਰੋਂ। ਇੱਧਰ ਹੋ ਜਾ। ਵਾਹਿਗੁਰੂ। ਸਤਨਾਮ ਸ੍ਰੀ ਵਾਹਿਗੁਰੂ।
मैं ही चेंज
ਮੈਂ ਕਰਦਾ, ਕਰਦਾ ਬਾਬਾ। ਸਤਨਾਮ ਸ੍ਰੀ ਵਾਹਿਗੁਰੂ। ਸਤਨਾਮ।
ਕਿੰਨੇ ਸਾਲਾਂ ਤੋਂ ਖੁੱਲਿਆ ਨਹੀਂ। ਇੱਧਰ ਰੁਮਾਲਾ ਸਾਹਿਬ ਵੀ ਨਹੀਂ।
ਸੰਗਤ ਜੀ ਦੇਖੋ, ਵਾਹਿਗੁਰੂ, ਵਾਹਿਗੁਰੂ।
वाह, उल्टा रखा है।
कपड़ा दे दो, 2 मिनट खड़ जाओ।
इधरली साइड है बाबा।
2 ਮਿੰਟ ਖੜੋ ਬਾਬਾ ਜੀ।
इसको साफ करेंगे, पहला कपड़ा दो।
2 ਮਿੰਟ ਰੁਕ ਜਾਓ।
एक मिनट, एक मिनट बाबा जी, ਘੱਟਾ बहुत पड़ा इसमें। ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ।
ਮੈਂ ਚੱਕਣ ਦੋ, ਖੜ ਜਾਓ।
ਮੈਂ ਕਰਦਾ।
ਮੈਂ ਚੱਕ ਲੈਂਦਾ ਫਿਰ।
ਮੈਂ ਚੱਕਦਾ, ਮੈਂ।
ਪਰ ਸੇਵਾ ਕਰਿਓ ਤੁਸੀਂ ਬਾਬਾ ਜੀ, 2 ਮਿੰਟ ਦਿਓ ਨਾ। ਤੁਸੀਂ ਸੇਵਾ ਕਰਨਾ ਨੀਚੇ।
ਚਲੋ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਪੀੜਾ ਸਭ ਚੱਕੋ, ਇੱਥੇ ਥੱਲੇ ਇਧਰ ਲੇੜੀਆਂ ਵੀ ਉਹਦੇ ਤੇ। ਹਾਂ।
ਆ ਦੇਖੋ ਸੰਗਤ ਜੀ, ਕੀ ਹਾਲ ਹੈ ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ।
ਲਾਈਟ ਪਛਾ ਵਧੀਆ ਕਰੋ, ਲਾਈਟ।
ਬੇਅਦਬੀ ਕਿੰਨੀ ਹੋ ਰਹੀ ਹੈ। ਲਿਆਓ ਕੋਈ ਮਾਂਜਾ ਲਿਆਓ।
झाड़ू, कपड़ा लेके
गिल्ला कपड़ा दीजिए।
ਇਹ ਮੁੰਡੇ ਨੂੰ ਦੇ ਦੇ ਫੋਨ, ਉਹ ਆਇਆ। ਉਹਦੇ ਫਿਰ ਵੀਡੀਓ
ਸਰਾਣੇ ਤਾਂ ਚੱਕੋ ਸਾਰੇ, ਸਰਾਣੇ ਵੀ ਕਿਵੇਂ ਇੱਥੇ ਲੇੜੀਆਂ ਇਹਦੇ ਤੇ ਲਾਈਏ दीजिए।
ਬਿਹਾਰ ਦੇ ਵਿੱਚ ਪਿੰਡ ਹੈਗਾ ਅੰਬੂਆ, ਜ਼ਿਲ੍ਹਾ ਨਵਾਦਾ। ਤੋ ਆਪ ਜੀ ਦੇਖੋ, ਅਸੀਂ ਇਸ ਮੰਦਿਰ ਤੇ ਪਹੁੰਚੇ ਹਾਂ ਤੇ ਇਹ ਦੇਖੋ, ਇਹ ਗੱਦੀ।
इधर आओ वीर जी, इधर।
ਇਹ ਗੱਦੀ ਲੱਗੀ ਹੋਈ ਹੈ।
अरे इधर।
ਆ ਇੱਧਰ ਦੇਖੋ।
ਹਾਂਜੀ।
ਇੱਧਰ ਦੇਖੋ, ਇੱਧਰ ਵੀ ਕਰੋ।
जहाँ गुरु ग्रंथ साहब का प्रकाश है।
ये ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਹੈ, ਦੇਖੋ, ਇਹ ਆ ਦੇਖੋ ਸੰਗਤ ਜੀ, ਗੁਰੂ ਗ੍ਰੰਥ ਸਾਹਿਬ ਜੀ।
ਕੋਲ ਕਿੱਲੇ ਦੇ ਕੋਲ।
ਇਹ ਗੁਰੂ ਗ੍ਰੰਥ ਸਾਹਿਬ ਜੀ।
ਕੋਲ ਕਿੱਲੇ ਦੇ ਇਹ ਨੇ।
ਦੇਖੋ ਸੰਗਤ ਜੀ, ਇੱਥੇ ਸਰੂਪ ਮਹਾਰਾਜ ਦਾ, ਸਰੂਪ ਮਹਾਰਾਜ ਦਾ ਇੱਥੇ ਪ੍ਰਕਾਸ਼ ਕੀਆ ਹੈ।
ਹਾਂ, ਆਂਡੇ। ਕੋਲ ਕਿੱਲੇ ਦੇ ਆਂਡੇ।
क्या ਹਾਲ ਹੁਆ ਜੇ ਦੇਖੋ ਸੰਗਤ ਜੀ, ਸਾਨੂੰ ਵੀ ਹਿੰਦੀ ਆ ਗਈ।
ਸ਼ੇਅਰ ਕਰ ਦਿਓ।
ਓਏ ਹੋਏ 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 ਹੋਏ।
ਇਹ ਪਤਾ ਨਹੀਂ ਆਂਡੇ ਕਾਹੇ ਕੇ ਕਰ ਲਈ।
ਕੋਲ ਕਿੱਲੇ ਦੇ, ਕੋਲ ਕਿੱਲੇ ਦੇ ਬਾਬਾ ਜੀ। ਕੋਲ ਕਿੱਲੇ ਦੇ ਆਂਡੇ। ਮੈਂ ਪਹਿਲਾਂ ਹਿਸਾਬ
ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼।
ये धन गुरु ग्रंथ साहब जी।
ये बिना बोलो, बिना
ये मंदिर का क्या नाम है?
अम्बा, अम्बा।
कौन सा मंदिर है बाबा?
ਅੰਮਾ, ਅੰਮਾ।
अम्बा।
ਬਾਂਸ ਗੋਪਾਲ ਅਮਵਾ।
बांस गोपाल।
ਬਾਂਸ ਗੋਪਾਲ ਅਮਾਵਾਂ।
हाँ जी, देखो आ गई है गुरु ग्रंथ साहब जी।
अब कभी रुमाला सब नहीं लगाया नहीं।
ये ना प्रकाश ऐसे गुरु ग्रंथ है, देखो किस तरह चढ़ी हुई है।
रखे रहते हैं।
डेली पूजा पाठ होता है वो, ऐसा वहाँ पूरा पूजा पाठ करता है।
हाँ, यही पूजा पाठ हो रहा है।
होता है।
ਦੇਖੋ ਸੰਗਤ ਜੀ, ਪੂਜਾ ਪਾਠ ਹੋ ਰਿਹਾ।
जहाँ
ਇਹ ਪੂਜਾ ਪਾਠ ਹੋ ਰਿਹਾ, ਦੇਖੋ, ਦੇਖੋ ਜੀ।
पूजा पाठ।
डेली पूजा पाठ।
तो जब जब उसका नियम है, जब जब वहाँ पे लोग
साल में दो बार सफाई होती है।
साल में?
दो बार।
साल में दो बार सफाई होती है बस, डेली नहीं होती?
नहीं, डेली कोई नहीं होती।
नहीं, डेली प्रत्येक दिन होती है।
डेली होती है।
प्रत्येक दिन इधर
धूप
अपना वस्त्र दो, अपना वस्त्र निकालो।
सफाई दो बार होती है।
अपने वस्त्र दो, कैमरे के ऊपर।
संझा धूप।
लाइव हो रहा वहाँ पटना, पंजाब।
ये गद्दी लगी
अपना बचपन
ਇਹ ਬਹਿੰਦੇ ਨੇ।
ये गद्दी लगी है।
ਓਏ ਹੋਏ, ਕਰੀ, ਕਰੀ।
ये गद्दी लगी है।
ਇਹ ਮਹੰਤ ਦੀ ਗੱਦੀ ਹੈ, ਮਹੰਤ ਬਹਿੰਦੇ, ਇਹ ਗੁਰੂ ਗ੍ਰੰਥ ਸਾਹਿਬ ਇੱਥੇ ਰੱਖਿਆ ਹੋਇਆ।
ਸਿਰ ਤੇ ਰੱਖ।
ਕੋਈ ਨਹੀਂ ਨਾ, ਸਿਰ
ਕੋਈ ਨਹੀਂ।
कपड़ा पहन के आइए, यहाँ लाइव चल रहा था, बाहर मत रहिएगा। फिलहाल आपको बाहर
ਬਾਬਾ ਜੀ, ਫੜੋ ਮੁੰਡੇ ਨੂੰ ਦੇ।
इधर आ बेटा, इधर आ, इधर आ। इसको ना ऐसे सीधा बनाना चंगा वीडियो।
जाइए।
बाबा, वाईफाई चालू करेगा? हॉटस्पॉट में लाइव कर रहा।
ਸੰਗਤ ਜੀ, ਆ ਦੇਖੋ, ਇੱਥੇ ਗੱਦੀ ਲੱਗਦੀ ਮਹਾਰਾਜ ਦੀ, ਇੱਥੇ ਮਹੰਤ ਦੀ, ਪੰਡਤ ਦੀ ਗੱਦੀ ਲੱਗਦੀ ਆ। ਇੱਥੇ ਪਾਵਨ ਸਰੂਪ ਇਸੇ ਤਰ੍ਹਾਂ ਸੁਭਾਇਮਾਨ ਕੀਤੇ ਆ।
सीधा बना।
ਕਿੰਨੇ ਸਾਲ ਤੋਂ ਪ੍ਰਕਾਸ਼ ਨਹੀਂ ਹੋਇਆ।
ਹੋਇਆ ਹੀ ਉਸ ਫੋਟੋ ਆਉਣੀ ਆ। ਤੇ ਯਾਰ, ਇਹ ਲੋਕਾਂ ਨੂੰ ਪਤਾ ਹੀ ਨਹੀਂ ਗੁਰੂ ਸਾਹਿਬ ਦਾ ਸਤਿਕਾਰ।
ऊपर देखो आप, उधर।
पंखा नहीं लगा।
उधर मारो, जाला इधर पूरा लग गया। ऊपर, ऊपर, ऊपर। कभी कभी झाड़ है, मैं एक बार झाड़ के गया ਸੀ, ਕੱਪੜੇ ਵੀ ਲਾਹ ਕੇ ਗਿਆ ਸੀ, ਮੈਂ ਝਾੜ ਕੇ ਵੇਖਿਆ। ਹਾਂ, ਇਹ ਵੀ ਵਿਛਾਓ। ਹਾਂ।
थोड़ा जग में पानी ले आओ, हाथ साफ करेंगे।
वो महाराज का आएगा नहीं यहाँ पे।
पहले पीड़ा तो
जहाँ तो खुलेगा नहीं ना स्वरूप महाराज का।
खोलना है की?
हाँ, खोलेंगे, दर्शन करेंगे।
ਅੱਛਾ, ਦਰਸ਼ਨ ਤਾਂ ਕਰ, ਇਹਦੇ ਤੇ ਵੀ ਰੱਖ ਕੇ ਕਰ ਸਕਦੇ ਆ। ਤੇ ਤੁਸੀਂ ਆ ਕੀ ਕਰੋ ਨਾ, ਇਹ ਸਰਾਣੇ ਤਾਂ ਚੱਕੋ ਸਾਰੇ ਸਰਾਣੇ ਵੀ, ਜਿਵੇਂ ਇੱਥੇ ਲੇਡੀਆਂ ਕਿਤੇ ਲਾਈਏ ਜੀ।
ਬਿਹਾਰ ਦੇ ਵਿੱਚ ਪਿੰਡ ਹੈਗਾ ਅੰਬੂਆ, ਜ਼ਿਲ੍ਹਾ ਨਵਾਦਾ। ਤੋ ਆਪ ਹੀ ਦੇਖੋ, ਅਸੀਂ ਇਸ ਮੰਦਿਰ ਤੇ ਪਹੁੰਚੇ ਹਾਂ ਤੇ ਇਹ ਦੇਖੋ, ਇਹ ਗੱਦੀ
इधर आओ वीर जी, इधर।
ਇਹ ਗੱਦੀ ਲੱਗੀ ਹੋਈ ਹੈ।
अरे इधर।
इधर देखो।
ਹਾਂਜੀ।
इधर देखो, इधर भी करो।
जहाँ गुरु ग्रंथ साहब का प्रकाश है।
ये गुरु ग्रंथ साहब प्रकाश है, ਦੇਖੋ, ਇਹ ਆ ਦੇਖੋ ਸੰਗਤ ਜੀ, ਗੁਰੂ ਗ੍ਰੰਥ ਸਾਹਿਬ ਜੀ।
ਕੋਲ ਕਿੱਲੇ ਦੇ ਕੋਲ।
ਇਹ ਗੁਰੂ ਗ੍ਰੰਥ ਸਾਹਿਬ ਜੀ।
ਕੋਲ ਕਿੱਲੇ ਦੇ ਇਹ ਨੇ ਲੇਡੀਆਂ।
ਦੇਖੋ ਸੰਗਤ ਜੀ, ਇੱਥੇ ਸਰੂਪ ਮਹਾਰਾਜ ਦਾ, ਸਰੂਪ ਮਹਾਰਾਜ ਦਾ ਇੱਥੇ ਪ੍ਰਕਾਸ਼ ਕੀਆ ਹੈ।
ਹਾਂ, ਆਂਡੇ। ਕੋਲ ਕਿੱਲੇ ਦੇ ਆਂਡੇ।
क्या हाल हुआ जी, ਦੇਖੋ ਸੰਗਤ ਜੀ, ਸਾਨੂੰ ਵੀ ਹਿੰਦੀ ਆ ਗਈ।
ਸ਼ੇਅਰ ਕਰ ਦਿਓ।
ਓਏ ਹੋਏ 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 ਹੋਏ। ਗੜਵਾ, ਗੜਵਾ।
ਇਹ ਪਤਾ ਨਹੀਂ ਆਂਡੇ ਕਾਹੇ ਕੇ ਕਰ ਲਈ।
ਕੋਲ ਕਿੱਲੇ ਦੇ, ਕੋਲ ਕਿੱਲੇ ਦੇ ਬਾਬਾ ਜੀ।
ਪਤਾ ਨਹੀਂ ਆਂਡੇ ਕਾਹੇ ਕੇ ਕਰ ਲਈ।
ਕੋਲ ਕਿੱਲੇ ਦੇ, ਕੋਲ ਕਿੱਲੇ ਦੇ ਬਾਬਾ ਜੀ। ਤੁਹਾਨੂੰ ਕਹਿ ਕੋਲ ਕਿੱਲੇ ਦੇ ਆਂਡੇ। ਮੈਂ ਪਹਿਲਾਂ ਹੀ ਸਾਫ਼
ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼। ਇਹ ਗੁਰੂ ਗ੍ਰੰਥ ਸਾਹਿਬ ਜੀ।
ਇਹ ਬਿਨਾ ਬੋਲੋ, ਬਿਨਾ।
ये मंदिर का क्या नाम है?
ਅੰਬਾ।
कौन सा मंदिर है बाबा?
ਅੰਬਾ, ਅੰਬਾ।
ਅੰਬਾ।
वंश गोपाल अमुआ।
बस बाबा।
वंश गोपाल मामा।
ਹਾਂਜੀ, ਦੇਖੋ ਆ ਜੀ, ਇਹ ਗੁਰੂ ਗ੍ਰੰਥ ਸਾਹਿਬ ਜੀ।
ਆ ਕਦੀ ਰੁਮਾਲਾ ਸਾਹਿਬ ਨਹੀਂ ਲਗਾਏ ਨੇ।
ਇਹ ਨਾ ਪ੍ਰਕਾਸ਼ ਐਸੇ ਗੁਰੂ ਗ੍ਰੰਥ ਸਾਹਿਬ ਦੇਖੋ ਕਿਸ ਤਰ੍ਹਾਂ ਚੜ੍ਹੀ ਹੋਈ ਹੈ।
ਰੱਖੇ ਰਹਿੰਦੇ ਨੇ।
डेली पूजा पाठ होता है वो ऐसा आप पूरा पूजा पाठ होता है।
हाँ, यही पूजा पाठ हो रहा है।
होता है।
ਦੇਖੋ ਸੰਗਤ ਜੀ, ਪੂਜਾ ਪਾਠ ਹੋ ਰਿਹਾ।
ਜਦੋਂ
ਇਹ ਪੂਜਾ ਪਾਠ ਹੋ ਰਿਹਾ, ਦੇਖੋ, ਦੇਖੋ ਜੀ।
ਪਹਿਲਾਂ ਡੇਲੀ ਪੂਜਾ ਪਾਠ।
तो जब जब उसका नियम है, जब जब वहाँ पे लोग
साल में दो बार सफाई होती है।
साल में साल में दो बार सफाई होती है बस, डेली नहीं होती?
दो बार। नहीं, डेली कोई नहीं।
नहीं, डेली प्रत्येक दिन होती है।
डेली होती है।
प्रत्येक दिन इधर।
यहाँ धूप संध्या डेली होती है।
अपना अपना वस्त्र निकालो।
सफाई दो बार होती है।
अपने वस्त्र दो, कैमरे के ऊपर।
संध्या धूप सुबह शाम होती है, सफाई दो बार।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਹਾਂਜੀ।
आ जाओ जब थोड़ा सा पानी।
ਪਾਣੀ ਜ਼ਿਆਦਾ ਬਾਬਾ ਡੋਲੋ ਨਾ ਤੁਸੀਂ, ਪਾਣੀ ਬੜਾ
ਓ ਯਾਰ, ਕੋਈ ਨਹੀਂ। ਸਤ, ਬਸ, ਬਸ।
ਇਹ ਸਾਰਾ ਕਿਚਨ
ਦੇਖੋ, ਹੁਣ ਸੰਗਤ ਤੁਸੀਂ ਦੱਸੋ ਇਸ ਤੇ ਕੀ ਹੋਣਾ ਚਾਹੀਦਾ, ਆਪ ਜੀ ਆਪਣੇ ਸਾਰੇ ਵਿਊ ਦੱਸੋ। ਇਹ ਮਹਾਰਾਜ ਦਾ ਜਿਹੜਾ ਪ੍ਰਕਾਸ਼ ਹੈ।
ਵਾਹਿਗੁਰੂ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬਿਹਾਰ ਵਿੱਚ ਅੰਬੂਆ ਸ਼ਹਿਰ, ਜ਼ਿਲ੍ਹਾ ਨਵਾਦਾ।
करता है।
आप थोड़ा साफ करेंगे।
इधर करो ना, इधर।
नहीं, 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 गिल्ला को नीचे मारा है ना, इससे थोड़ी होगा। ਸਤਿਨਾਮ ਸ੍ਰੀ ਵਾਹਿਗੁਰੂ।
ਵਾਹਿਗੁਰੂ।
ਸੱਚੇ ਪਾਤਸ਼ਾਹ।
ਵਾਹਿਗੁਰੂ। यहाँ थाना कौन सा लगता है?
ਕੋ ਟਲ ਗੁਰੂ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੀਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਹੋਵੈ ਸਿਫਤ ਖੁਸਾਮਦੀ, ਨੂਰ ਅਰਸੋਂ ਗੁਰ ਸੋ ਚਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ।
चावल डुलाते ले आए।
ਸੱਜਣ ਸੱਚਾ ਪਾਤਸ਼ਾਹ ਸ੍ਰੀ ਸ਼ਾਹ ਦੇ ਸ਼ਾਹ। ਜਿਸ ਪਾਸ ਬੈਠਿਆ ਸੋ ਚੌਰ ਸਾਹਿਬ ਲਿਆ ਗਿਆ ਬਾਬਾ।
ਚੌਰ ਸਾਹਿਬ ਲੱਗ ਗਿਆ।
ਸਭਨਾ ਦਾ ਵੇਸਾਹ।
ਇਹਦੇ ਨੀਚੇ ਸਾਫ਼ ਕਰੀਏ, ਇਹਦੇ ਨੀਚੇ ਲੜੀਆਂ।
ਸੱਜਣ ਕਰਦਾ ਹੂੰ, ਹੁਕਮਨਾਮਾ ਲੈਣਾ ਪਹਿਲਾਂ। ਸੱਜਣ ਸੱਚਾ ਬਾਦਸ਼ਾਹ।
ਲੜੀਵਾਰ ਦੇ ਸਰੂਪ ਹੈ।
ਦੇ।
ਲੜੀਵਾਰ ਦੇ ਸਰੂਪ ਨੇ।
ਲੜੀਵਾਰ ਪ੍ਰਕਾਸ਼।
ਲੜੀਵਾਰ।
ਜਿਸ ਪਾਸ ਬੈਠਿਆ ਸੋਹੀਐ ਸਭਨਾ।
ਲੜੀਵਾਰ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੋਹੀ ਮਹਲਾ ਪਹਿਲਾ। ਜੋਗੀ ਹੋਵੇ ਜੋਗ ਮੈਂ, ਭੋਗੀ ਹੋਵੇ ਖਾਏ। ਤਪੀਆ ਹੋਵੇ ਮੈਲ ਪੁਕਾਰੇ, ਤੀਰਥ ਮਲ ਮਲ ਨ ਜਾਏ। ਤੇਰਾ ਦਸੜੀ। ਸਤਿਨਾਮ ਸ੍ਰੀ ਵਾਹਿ। बाबा जी, हम आपका सत्कार करते हैं, सत्कार करते हैं। जब देखो, ਜਿੱਦਾਂ आप राम जी का सत्कार करते हो ना, परमेश्वर मानते हो ना?
हाँ, राम जी।
ये ਸਾਡਾ परमेश्वर है, ਸਾਡਾ गुरु है। ऐसे आप बैठते हो नहीं, ऐसे बैठते हमको अच्छा नहीं लगता। जे जहाँ हम गुरुद्वारे में सफाई कर देते हैं, जहाँ अपना मकान ਵੱਖਰਾ बाहर बना लो, कमरा बना लो, क्योंकि बेअदबी हो रही है गुरु साहब की। हो रही ना हो रही?
हो रही है।
हाँ।
लेकिन इतना देख रहे हैं चौपटी, एक बंदा हम खाली।
आप जी?
बस एक बंदा चौपटी।
हाँ, ठीक है, सत्कार करते हैं आपका हम सत्कार। जो हमारा गुरु ग्रंथ साहब जी ना, इसमें घुन लग गया है, खराब हो जाएगा सारा कागज।
ਕੀੜਾ ਲੱਗ
खराब हो जाए तो हम क्या करें, बताइए आप ही।
फिर ऐसे है, गुरु ग्रंथ साहब जी गुरु पंथ का है।
हाँ, गुरु पंथ का तो हम भी जान रहे हैं।
है ना?
हाँ।
ते फिर ऐसे नहीं रखना, बेनती है हमारी।
तो महंत जी जो रहता वो नहीं बताएगा?
हैं?
महंत जी जो रहता है उससे नहीं बताएगा?
महंत कहाँ गए?
महंत बाहर तक चला गया।
ये कहीं बाहर देश गया?
हाँ।
कहाँ?
कहीं गया तो रहा।
अरे किधर गया, ਗਏ ਨੇ ਘੁੰਮਣ ਵਾਸਤੇ।
घूमने के लिए?
हाँ।
उसका नंबर है ना?
हाँ।
हाँ, हम बात करेंगे, बात। शराब भी पीते हैं, खैनी भी खाते हैं, दारू पीते हैं।
बिहारी है, सारे करते हैं।
सारे खाते हैं।
ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਪ੍ਰਿਥਮ ਪਉੜੀ ਸਿਮਰ ਕੈ ਗੁਰੂ ਨਾਨਕ ਲਏ ਧਿਆਇ, ਫਿਰ ਦਸਵੇਂ ਸਾਹਿਬ ਅਰਜਨ ਹਰਗੋਬਿੰਦੋ।
ਚੌਰ ਸਾਹਿਬ ਫੜੋ।
ਸਿਮਰੋ ਸ੍ਰੀ ਹਰਿ ਰਾਇ ਸਿਮਰ ਸੰਤਿ ਆਈ, ਏਠੇ ਸਭ ਜਗ ਜਾਇ। ਤੇਗ ਬਹਾਦਰ ਸਿਮਰਿਐ ਘਰ ਮੋ ਜਾਵੇ ਥਾਇ। ਸਭ ਥਾਇ ਸਾਹਿਬ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਸਭ ਥਾਇ ਸਾਹਿਬ ਦਸਾਂ ਪਾਤਸ਼ਾਹਾਂ ਦੀ ਜੋਤ। ਧੰਨ ਧੰਨ ਸ੍ਰੀ ਗ੍ਰੰਥ ਸਾਹਿਬ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਖਾਲਸਾ ਜੀ। ਸਾਹਿਬ ਬੋਲੋ ਜੀ।
ਵਾਹਿਗੁਰੂ।
ਨਿਮਾਣਿਆਂ ਦੇ ਮਾਣ ਸਤਿਗੁਰੂ ਜੀ, ਨਿਤਾਣਿਆਂ ਤਾਣ ਸਤਿਗੁਰੂ ਜੀ, ਆਪ ਜੀ ਮਹਾਰਾਜ, ਆਪ ਜੀ ਮਹਾਰਾਜ ਰੱਛਾ ਕਰਨ ਵਾਲੇ ਹੋ ਮਹਾਰਾਜ। ਆਪ ਜੀ ਮਹਾਰਾਜ ਪੰਜਾਬ ਤੋਂ ਸੰਗਤਾਂ, ਬੱਚੇ ਮਹਾਰਾਜ, ਟਕਸਾਲੀ ਵਾਸਤੇ ਬੱਚੇ ਮਹਾਰਾਜ ਸੇਵਾ ਵਾਸਤੇ ਆਏ ਨੇ।
ਸੇਵਾ ਵਾਸਤੇ।
ਸਾਰੇ ਗੁਰਦੁਆਰੇ ਦੇ ਮਹਾਰਾਜ ਦਰਸ਼ਨ ਕਰ ਰਹੇ ਨੇ, ਚੈੱਕ ਕਰ ਰਹੇ ਨੇ ਮਹਾਰਾਜ। ਅੱਜ ਅੰਬਾ ਸੰਗਤ ਮਠ ਵਿੱਚ ਆਏ ਨੇ ਮਹਾਰਾਜ, ਜਿਸ ਸਥਾਨ ਤੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਬੇਅਦਬੀ ਹੋ ਰਹੀ ਸੀ। ਸੋ ਬੱਚਿਆਂ ਨੇ ਸਫਾਈਆਂ ਕੀਤੀਆਂ, ਮਹਾਰਾਜ ਦਾ ਪ੍ਰਕਾਸ਼ ਕਰਕੇ ਸੇਵਾਵਾਂ ਕੀਤੀਆਂ। ਸੋ ਬੱਚਿਆਂ ਕੋਲੋਂ ਸੇਵਾ ਕਰਦਿਆਂ ਭੁੱਲ ਚੁੱਕ ਮਾਫ ਕਰਿਓ। ਇਸੇ ਤਰ੍ਹਾਂ ਸੇਵਾ ਸੁਣ ਦੀ ਦਾਤ ਬਖਸ਼ਿਓ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਆਪ ਜੀ ਮਹਾਰਾਜ ਬੱਚਿਆਂ ਕੋਲੋਂ ਸੇਵਾਵਾਂ ਪ੍ਰਵਾਨ ਕਰਿਓ। ਸੇਈ ਪਿਆਰੇ ਮਿਲ, ਜਿਨ੍ਹਾਂ ਮਿਲਿਆ ਆਪ ਦਾ ਨਾਮ ਧਿਆਏ, ਨਾਨਕ ਨਾਮ ਚੜ੍ਹਦੀ ਕਲਾ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।